ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ, ਸ਼੍ਰੀ ਨਰਿੰਦਰ ਭਾਈ ਮੋਦੀ।
ਸ਼ਾਰਟ ਕਰ ਲਾ।
ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਕੀ ਕਹਿਣਾ
ਅੱਜ ਜਿਹੜੀ ਹੈ ਦਿੱਲੀ ਦੇ ਵਿੱਚ ਵੀ, ਪੂਰੇ ਹਿੰਦੁਸਤਾਨ ਦੇ ਵਿੱਚ ਵੀ ਝੂਠ ਦੇ ਉੱਤੇ ਸੱਚ ਦੀ ਜਿੱਤ ਹੋਈ ਹੈ। ਜਿਹੜੀ ਝੂਠ ਕੇਜਰੀਵਾਲ ਨੇ ਮਾਰ ਮਾਰ ਕੇ ਜਿਹੜੀ ਆਪਦੀ ਸੱਤਾ ਪਕਾਈ ਸੀ, ਤੇ ਲੋਕਾਂ ਨੂੰ ਉਹਦੀ ਸਮਝ ਆ ਗਈ ਵੀ ਇਹ ਝੂਠ ਦਾ ਬਮੰਡਰ ਹੈ। ਔਰ ਲੋਕਾਂ ਨੇ ਜਿਹੜਾ ਹੈ ਪੰਜ ਤਾਰੀਖ ਨੂੰ ਵੋਟਾਂ ਪਾ ਕੇ ਜਿਹੜਾ ਫਤਵਾ ਦਿੱਤਾ, ਅੱਠ ਤਾਰੀਖ ਨੂੰ ਅੱਜ ਰਿਜ਼ਲਟ ਆਇਆ ਹੈ, ਜਿਹਦੇ ਵਿੱਚ ਕੇਜਰੀਵਾਲ ਵੀ ਔਰ ਜਿਹਦੇ ਮੈਨ ਮੈਨ ਬੰਦੇ ਸੀ, ਸਾਰੇ ਦੇ ਸਾਰੇ ਜਿਹੜੇ ਚੌਪਟ ਹੋ ਗਏ। ਤੇ ਔਰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਨੇਕ ਨੀਤੀ ਨਾਲ ਜਿਹੜਾ ਕੰਮ ਕਰਦੀ ਹੈ, ਮੋਦੀ ਦੀ ਜਿਹੜੀ ਸੋਚ ਹੈ, ਉਹਦੇ ਨਾਲ ਲੋਕ ਖੜੇ ਆ। ਤਾਂ ਮੈਂ ਵਧਾਈ ਦਿੰਦਾ ਭਾਰਤੀ ਜਨਤਾ ਪਾਰਟੀ ਪੂਰੇ ਦੇਸ਼ ਦੇ ਵਰਕਰਾਂ ਨੂੰ ਕਿ ਉਹਨਾਂ ਨੇ ਮਿਹਨਤ ਕੀਤੀ ਹੈ ਔਰ ਮਿਹਨਤ ਰੰਗ ਲੈ ਕੇ ਆਈ ਹੈ, ਔਰ ਅੱਗੇ ਜੋ ਲੋਕਾਂ ਦੀ ਉਮੀਦ ਹੈ ਉਹਦੇ ਤੇ ਖਰੇ ਉਤਰਨਗੇ।
ਸਤਾਈ ਦੇ ਵਿੱਚ ਪੰਜਾਬ ਦੇ ਕੀ ਸਥਿਤੀ ਹੈ?
ਸਤਾਈ ਚ ਪੰਜਾਬ ਦੇ ਵਿੱਚ ਅੱਜ ਲੋਕਾਂ ਦੀ ਭਾਵਨਾ ਬਣ ਚੁੱਕੀ ਹੈ ਕਿ ਅਗਰ ਪੰਜਾਬ ਨੂੰ ਬਚਾਉਣਾ ਹੈ, ਕਿਸਾਨੀ ਨੂੰ ਬਚਾਉਣਾ ਹੈ, ਤਾਂ ਤੁਹਾਨੂੰ ਭਾਰਤੀ ਜਨਤਾ ਪਾਰਟੀ ਲੈ ਕੇ ਆਣੀ ਪੈਣੀ ਹੈ। ਪਿੰਡਾਂ ਦੀ ਆਮ ਚਰਚਾ ਹੈ, ਤਾਂ ਲੋਕਾਂ ਦੇ ਵਿੱਚ ਚਰਚਾ ਜਦੋਂ ਹੋ ਜਾਂਦੀ ਹੈ, ਫਿਰ ਉਹ ਚਰਚਾ ਨੂੰ ਕੋਈ ਰੋਕ ਨਹੀਂ ਸਕਦਾ। ਲੋਕਾਂ ਦੀ ਇੱਕ ਭਾਵਨਾ ਬਣ ਗਈ ਹੈ ਕਿ ਆਮ ਆਦਮੀ ਦੇਖ ਲਿਆ, ਕਾਂਗਰਸ ਨੂੰ ਦੇਖ ਲਿਆ, ਅਕਾਲੀ ਦਲ ਨੂੰ ਦੇਖ ਲਿਆ, ਨਿਰੋਲ ਬੀਜੇਪੀ ਦੀ ਸਰਕਾਰ ਬਣਾਣੀ ਹੈ ਤਾਂ ਕਿ ਪੰਜਾਬ ਦਾ ਭਲਾ ਹੋ ਸਕੇ।
ਅੱਜ ਪੰਜਾਬ ਦੇ ਲੋਕ ਹੀ ਸਾਨੂੰ
ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜਾ ਹੈਗਾ ਬਹੁਤ ਵੱਡਾ ਦਿਨ ਹੈ ਹਿੰਦੁਸਤਾਨ ਵਾਸਤੇ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਡਿਵੈਲਪਮੈਂਟ ਦਾ ਮਾਡਲ ਦਿੱਤਾ ਔਰ ਉਹਦੇ ਤੇ ਲੋਕਾਂ ਨੇ ਮੋਹਰ ਲਾਈ ਹੈ। ਔਰ ਜਿਹੜੇ ਇਮਾਨਦਾਰੀ ਦੇ ਭੇਸ ਦੇ ਵਿੱਚ ਭ੍ਰਸ਼ਟ ਤੇ ਕਰਪਟ ਲੋਕ ਰਾਜਨੀਤੀ ਦੇ ਵਿੱਚ ਆ ਕੇ ਲੋਕਾਂ ਨੂੰ ਝੂਠੇ ਵਾਅਦੇ ਫਰੇਬ ਕਰਕੇ ਫਰੇਬ ਕਰਕੇ ਸੱਤਾ ਦੇ ਵਿੱਚ ਆਏ ਸੀ, ਲੋਕਾਂ ਦੇ ਚਿਹਰੇ, ਉਹਨਾਂ ਦੇ ਚਿਹਰੇ ਲੋਕਾਂ ਦੇ ਵਿੱਚ ਉਜਾਗਰ ਹੋਏ ਆ। ਭ੍ਰਿਸ਼ਟਾਚਾਰ ਦੇ ਜਿਹੜੇ ਭ੍ਰਿਸ਼ਟਾਚਾਰ ਉਹਨਾਂ ਦਾ ਉਜਾਗਰ ਹੋਇਆ ਤੇ ਲੋਕਾਂ ਨੇ ਜਿਹੜਾ ਹੈਗਾ ਉਹਨਾਂ ਨੂੰ ਦੁਰਕਾਰਿਆ, ਉਹਨਾਂ ਨੂੰ ਸੱਤਾ ਬੇਦਖਲ ਕੀਤਾ ਤੇ ਭਾਰਤੀ
ਸਤਾਈ ਦੇ ਵਿੱਚ ਪੰਜਾਬ ਦੇ ਇਲੈਕਸ਼ਨ ਫਿਰ ਹੋ ਰਹੇ ਆ, ਉਦੋਂ
ਪੰਜਾਬ ਦੇ ਲੋਕਾਂ ਦੇ ਵਿੱਚ ਅੱਜ ਜਿੱਥੇ ਦਿੱਲੀ ਦੀ ਜਿੱਤ ਹੈ ਤੇ ਪੰਜਾਬ ਦੇ ਵਿੱਚ ਅਜੇ ਇਲੈਕਸ਼ਨ ਦੋ ਸਾਲ ਹੈ, ਪਰ ਲੋਕ ਅੱਜ ਹੀ ਇਹ ਮਹਿਸੂਸ ਕਰ ਰਹੇ ਆ ਕਿ ਅਸੀਂ ਆਜ਼ਾਦ ਹੋ ਗਏ ਆਪ ਤੋਂ। ਇਹ ਤੋਂ ਪਤਾ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਸਰਕਾਰ ਆਉਣ ਵਾਲੀ।
ਜੀ, ਕੀ ਕਹਿਣਾ ਚਾਹੁੰਦੇ ਹੋ, ਲੱਡੂ ਵੰਡੇ ਗਏ?
ਅੱਜ ਲੱਡੂ ਵੰਡੇ ਜਾ ਰਹੇ ਹੈ, ਖੁਸ਼ੀ ਮਨਾਈ ਜਾ ਰਹੀ ਹੈ। ਭਾਰਤੀ ਜਨਤਾ ਪਾਰਟੀ ਬੰਪਰ ਬਹੁਮਤ ਨਾਲ ਦਿੱਲੀ ਦੇ ਵਿੱਚ ਆਈ ਹੈ ਔਰ ਜਿਹੜੀ ਆਪ ਪਾਰਟੀ ਦੀ ਭ੍ਰਸ਼ਟ ਤੇ ਕਰਪਸ਼ਨ ਕਰਪਟ ਕੇਜਰੀਵਾਲ, ਜਿਹੜਾ ਬਹੁਤ ਵੱਡਾ ਠੱਗ ਹੈ ਔਰ ਜਿਹਨੇ
ਹਾਂਜੀ, ਕੀ ਨਾਮ ਆ ਤੁਹਾਡਾ?
ਅ, ਹਾਂਜੀ, ਮੈਂ ਵੀਨੂ ਗੋਇਲ, ਬੀਜੇਪੀ ਤੋਂ ਸਟੇਟ ਐਗਜ਼ੀਕਿਊਟਿਵ ਮੈਂਬਰ। ਔਰ ਅੱਜ ਦਿੱਲੀ ਦੀ ਜਿੱਤ ਹੈ ਜਿਹੜੀ ਬਹੁਤ ਵੱਡੀ ਜਿੱਤ ਹੈ ਔਰ ਪੂਰੇ ਹਰ ਭਾਰਤ ਵਾਸੀ ਦੀ ਜਿੱਤ ਹੈਗੀ। ਅ, ਮੈਨੂੰ ਵੀ ਪ੍ਰਵਾਸ ਕਰਨ ਦਾ ਮੌਕਾ ਮਿਲਿਆ। ਸੋਲਾਂ ਜਨਵਰੀ ਤੋਂ ਲੈ ਕੇ ਤਿੰਨ ਜਨਵਰੀ ਤੱਕ ਮੈਨੂੰ ਮੋਤੀ ਨਗਰ ਮਿਲਿਆ ਸੀ। ਉੱਥੋਂ ਦੇ ਮਦਨ ਲਾਲ ਖੁਰਾਨਾ ਜੀ ਦੇ ਬੇਟੇ, ਜਿਹੜੇ ਪਹਿਲਾਂ ਸੀਐਮ ਸੀ ਬੀਜੇਪੀ ਦੇ, ਉਹ ਹਰੀਸ਼ ਖੁਰਾਨਾ ਜੀ ਨੂੰ ਭਾਰੀ ਜਿੱਤ ਮਿਲੀ। ਇਸ ਤੋਂ ਇਲਾਵਾ ਜਿੰਨੇ ਵੀ ਉੱਥੋਂ ਕੈਂਡੀਡੇਟ ਸੀ, ਘੱਟੋ ਘੱਟ ਪੰਜਾਹ ਪਲੱਸ ਦੇ ਨਜ਼ਦੀਕ ਜਿੱਤ ਪਹੁੰਚ ਗਈ ਹੈ ਔਰ ਇਸ ਦੀ ਭਾਰੀ ਖੁਸ਼ੀ ਹੈ ਸਾਰਿਆਂ ਦੇ ਵਿੱਚ।
ਪੰਜਾਬ ਦੇ ਕੀ ਹਾਲਾਤ ਨੇ ਆਉਣ ਵਾਲੇ ਸਮੇਂ ਸਤਾਈ ਦੇ ਪੰਜਾਬ ਦੇ?
ਬਸ ਜੀ, ਦਿੱਲੀ ਹ- ਜਿੱਤ ਚੁੱਕੀ ਹੈ, ਹੁਣ ਪੰਜਾਬ ਦੀ ਵਾਰੀ ਹੈ, ਸਾਡੀ ਤਿਆਰੀ ਹੈ।